ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਕਬੱਡੀ ਅਪਡੇਟ ਟੂ ਕੇ ਤੇ। ਅੱਜ ਆਪਾਂ ਗੱਲ ਕਰਦੇ
ਜੋ ਕਹਿੰਦੇ Jhunir ਜ਼ਿਲ੍ਹਾ ਮਾਨਸਾ ਦੇ ਵਿੱਚ ਕਹਿੰਦੇ ਕਬੱਡੀ ਓਪਨ ਪਿੰਡ ਪੱਧਰ ਤਿੰਨ ਖਿਡਾਰੀ ਬਾਹਰੋਂ ਦੇ ਅੱਜ ਚੋਟੀ ਦੇ ਮੈਚ ਕਰਵਾਏ ਜਾਣੇ ਆ। ਕਹਿੰਦੇ ਚੋਟੀ ਦੇ ਸੁਪਰਸਟਾਰ ਪੁੱਜ ਰਹੇ ਆ। ਪਹਿਲਾ ਇਨਾਮ ਦਿੱਤਾ ਜਾਵੇਗਾ ਇਕਾਹਠ ਹਜ਼ਾਰ ਰੁਪਏ, ਦੂਜਾ ਇਨਾਮ ਦਿੱਤਾ ਜਾਵੇਗਾ ਇਕਵੰਜਾ ਹਜ਼ਾਰ ਰੁਪਏ। ਬੈਸਟਾਂ ਨੂੰ ਮਿੱਤਰੋ ਕੱਪ ਦਿੱਤੇ ਜਾਣਗੇ। ਹਾਂਜੀ, ਆਪਾਂ ਕਰਦੇ ਹਾਂ ਅੱਜ ਵਾਲੀ ਵੀਡੀਓ ਦੇ ਵਿੱਚ ਜਾਣਕਾਰੀ ਸਾਂਝੀ, ਕਿਹੜੀ ਟੀਮ ਵਿੱਚ ਕਿਹੜੇ ਚੋਟੀ ਦੇ ਵੱਡੇ ਸੁਪਰਸਟਾਰ ਪੁੱਜ ਰਹੇ ਆ ਇਸ ਕਬੱਡੀ ਕੱਪ ਤੇ। ਬਾਕੀ ਕਰਦੇ ਹਾਂ ਆਪਾਂ ਚਾਰਾਂ ਪੰਜਾਂ ਟੀਮਾਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ। ਬਾਕੀ ਕਈ ਵਾਰੀ ਮੌਕੇ ਤੇ ਇੱਕ ਅੱਧਾ ਪਲੇਅਰ ਚੇਂਜ ਹੋ ਜਾਂਦਾ, ਮਾ ਆਪਾਂ ਮਾਫੀ ਚਾਹੁੰਦੇ ਹਾਂ ਤੁਹਾਡੇ ਤੋਂ ਦਰਸ਼ਕ ਵੀਰੋ। ਤੇ ਆਪਾਂ ਤੁਹਾਡੇ ਨਾਲ ਕਰਦੇ ਹਾਂ ਅੱਜ ਜਾਣਕਾਰੀ ਸਾਂਝੀ ਚੋਟੀ ਦੀਆਂ ਟੀਮਾਂ ਦੀ। ਵੇਖੋ ਕਿਹੜੀ ਟੀਮ ਵਿੱਚ ਕਿਹੜੇ ਸੁਪਰਸਟਾਰ ਖੇਡਣਗੇ। ਹਾਂਜੀ, ਜੇ ਆਪਾਂ ਪਹਿਲੀ ਟੀਮ ਦੀ ਗੱਲ ਕਰੀਏ, ਪਹਿਲੀ ਟੀਮ ਬਣੀ ਹੈ ਝੁਨੀਰ ਦੀ। ਕਹਿੰਦੇ ਝੁਨੀਰ ਦੀਆਂ ਅੱਜ ਦੋ ਟੀਮਾਂ ਬਣੀਆਂ। ਜੋ ਪਹਿਲੀ ਟੀਮ ਬਣੀ ਹੈ, ਇਸ ਵਿੱਚ ਖੇਡੇਗਾ ਗੁਰਵਿੰਦਰ ਖੂਨਨ, ਅਵਤਾਰ ਕਿਲੀ ਨਿਹਾਲ ਸਿੰਘ ਵਾਲਾ, ਸੋਨੀ ਫੱਕਰ ਝੰਡਾ, ਗੋਲਡੀ ਝੁਨੀਰ ਆਦਿ। ਇਹ ਚੋਟੀ ਦੀ ਟੀਮ ਕਹਿੰਦੇ ਖੇਡਦੀ ਨਜ਼ਰ ਆਵੇਗੀ ਤੁਹਾਨੂੰ ਝੁਨੀਰ ਜ਼ਿਲ੍ਹਾ ਮਾਨਸਾ ਦੇ ਕਬੱਡੀ ਕੱਪ ਤੇ। ਹਾਂਜੀ ਮਿੱਤਰੋ, ਦੂਜੀ ਟੀਮ ਦੀ ਗੱਲ ਕਰੀਏ, ਦੂਜੀ ਟੀਮ ਬਣੀ ਹੈ ਮੱਤਾ, ਜਿਸ ਵਿੱਚ ਖੇਡੇਗਾ ਪੱਪੂ ਮੱਤਾ, ਗਗਨ ਸੀਪਾ, ਦਮਨ ਮੱਤਾ, ਜਸਪ੍ਰੀਤ ਮੱਤਾ, ਚਿਰਾਗਦੀਨ ਮਈਆਂ ਵਾਲਾ, ਪੰਕਜ ਬੇਰੀ ਹਰਿਆਣਾ, ਦੇਸੀ ਫਰਮਾਨਾ ਹਰਿਆਣਾ। ਇਹ ਵੀ ਕਹਿੰਦੇ ਚੋਟੀ ਦੀ ਟੀਮ ਖੇਡੇਗੀ ਕਹਿੰਦੇ ਅੱਜ Jaito ਜ਼ਿਲ੍ਹਾ ਫਰੀਦਕੋਟ ਦੇ ਕਬੱਡੀ ਕੱਪ ਤੇ। ਹਾਂਜੀ ਮਿੱਤਰੋ, ਤੀਜੀ ਟੀਮ ਦੀ ਗੱਲ ਕਰੀਏ, ਤੀਜੀ ਟੀਮ ਬਣੀ ਹੈ ਕਲਿਆਣ ਸੁੱਖਾ, ਜਿਸ ਵਿੱਚ ਖੇਡੇਗਾ ਨਿੱਕੂ ਕਲਿਆਣ ਸੁੱਖਾ, ਜਸ਼ਨ ਪ੍ਰੀਤ ਲੱਧੂ ਵਾਲਾ, ਮਨ ਸਿੰਘ ਦਿੜਬਾ, ਇਕਬਾਲ ਗਹਿਲ ਆਦਿ। ਇਹ ਚੋਟੀ ਦੀ ਟੀਮ ਕਹਿੰਦੇ ਬਣ ਕੇ ਪੁੱਜ ਰਹੀ ਹੈ Jaito ਜ਼ਿਲ੍ਹਾ ਫਰੀਦਕੋਟ ਦੇ ਕਬੱਡੀ ਕੱਪ ਦੇ। ਇਸ ਦੇ ਸਪਾਂਸਰ ਹਨ ਜੱਸਾ ਠੁੱਲੀਵਾਲ, ਕਾਲਾ ਜਲਾਲ ਆਦਿ। ਇਹ ਚੋਟੀ ਦੀ ਟੀਮ ਖੇਡੇਗੀ Jaito ਦੇ ਕਬੱਡੀ ਕੱਪ ਤੇ। ਹਾਂਜੀ ਮਿੱਤਰੋ, ਜੇ ਆਪਾਂ ਦੂਜੀ ਟੀਮ ਦੀ ਗੱਲ ਕਰੀਏ, ਝੁਨੀਰ ਦੀ ਜਿਹੜੀ ਦੂਜੀ ਟੀਮ ਬਣੀ ਹੈ, ਉਸ ਵਿੱਚ ਖੇਡੇਗਾ ਵਿੱਕੀ ਜਾਂਗਪੁਰ, ਜੱਗੂ ਹਾਕਮ ਵਾਲਾ, ਮੋਹਿਤ ਡੀਂਗ, ਗੇਜੂ ਝੁਨੀਰ, ਮੰਗਾ ਝੁਨੀਰ ਆਦਿ। ਇਹ ਚੋਟੀ ਦੀ ਟੀਮ ਤੁਹਾਨੂੰ ਝੁਨੀਰ ਜ਼ਿਲ੍ਹਾ ਮਾਨਸਾ ਦੇ ਕਬੱਡੀ ਕੱਪ ਤੇ ਖੇਡਦੀ ਨਜ਼ਰ ਆਵੇਗੀ। ਹਾਂਜੀ ਮਿੱਤਰੋ, ਜੇ ਆਪਾਂ ਆਹ ਟੀਮ ਦੀ ਗੱਲ ਕਰੀਏ, ਬਣੀ ਹੈ ਉਗੋਕੇ ਦੀ, ਜਿਸ ਵਿੱਚ ਖੇਡੇਗਾ ਗਿੰਦੀ ਉਗੋਕੇ, ਕਾਲਾ ਦੀਪਾ ਮੋਟਾ ਉਗੋਕੇ, ਸਾਹਿਲ ਦੇਬਨ ਹਰਿਆਣਾ, ਨੁਕਰਾ ਹਰਿਆਣਾ, ਸ਼ਰਮਾ ਮਾਖੇਵਾਲਾ ਆਦਿ। ਇਹ ਚੋਟੀ ਦੀ ਟੀਮ ਬਣ ਕੇ ਪੁੱਜ ਰਹੀ ਹੈ ਝੁਨੀਰ ਝੁਨੀਰ ਜ਼ਿਲ੍ਹਾ ਮਾਨਸਾ ਦੇ ਕਬੱਡੀ ਕੱਪ ਤੇ। ਹਾਂਜੀ ਮਿੱਤਰੋ, ਕਿੱਦਾਂ ਦੀ ਲੱਗੀ ਆਪਣੇ ਚੈਨਲ ਕਬੱਡੀ ਅਪਡੇਟ ਟੂ ਕੇ ਦੀ ਜਾਣਕਾਰੀ? ਸਾਰੇ ਵੀਰ ਆਪਣੇ ਚੈਨਲ ਕਬੱਡੀ ਅਪਡੇਟ ਟੂ ਕੇ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਘੰਟੀ ਵਾਲੇ ਬਟਨ ਨੂੰ ਜਰੂਰ ਦਬਾ ਲਓ, ਜੋ ਕਿ ਹਰ ਨਵੀਂ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ। ਧੰਨਵਾਦ ਜੀ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।